ਮਹਿਘਾ ਸਿਉਂ ਆਪਣੇ ਮਾਪਿਆਂ ਨੂੰ ਬਾਹਲਾ ਮਹਿੰਗਾ ਮਿਲਿਆ, ਕਿਉਂ ਜੋ ਵਿਆਹ ਤੋਂ ਕਈ ਵਰ੍ਹੇ ਉਡੀਕੋਂ ਬਾਅਦ ਮਿਲਿਆ। ਮਹਿਘਾ ਸਿਉਂ ਦੇ ਮਹਿੰਗੇ ਸ਼ੌਕ ਪੁਗਾਏ ਗਏ। ਮਹਿੰਗੇ ਨੂੰ ਸਸਤੇ ਭਾਅ 'ਚ ਮਹਿੰਗੀ ਤਰ੍ਹਾਂ ਵਿਆਹਿਆ ਗਿਆ। ਅੱਗੋਂ ਮਹਿੰਗੇ ਦੇ ਨਿਆਣੇ ਵੀ ਆ ਗਏ, ਦੋ ਚਿੜੀਆਂ ਇੱਕ ਕਾਂ। ਤਿੰਨਾਂ ਨੇ ਮਹਿੰਗੇ ਦੇ ਆਲ੍ਹਣੇ 'ਚ ਚਾਂ ਚਾਂ ਲਾ ਛੱਡੀ। ਜੀਆਂ ਨਾਲ ਘਰ ਭਰਿਆ ਦੇਖ ਮਹਿੰਗੇ ਦੇ ਮਾਪੇ ਵੀ ਖੁਸ਼। ਕੁਝ ਸਮੇਂ ਬਾਅਦ ਮਾਪੇ ਜਹਾਨੋਂ ਚੱਲਦੇ ਬਣੇ। ਹੁਣ ਜ਼ਿੰਮੇਵਾਰੀਆਂ 'ਚ ਫਸੇ ਮਹਿੰਗੇ ਦਾ ਮੁੱਲ ਘਰ 'ਚ ਕੁਝ ਘਟ ਗਿਆ, ਜੋ ਸੋਨੇ ਤੋਂ ਚਾਂਦੀ ਹੋ ਗਿਆ। ਫਿਰ ਮਹਿੰਗੇ ਨੇ ਆਪਣੇ ਜਵਾਕ ਬਾਹਰਲੇ ਦੇਸਾਂ ਨੂੰ ਭੇਜ ਦਿੱਤੇ। ਮਹਿੰਗੇ ਦੇ ਘਰ ਰਿਜ਼ਕ ਤਾਂ ਬਹੁਤਾ ਆ ਗਿਆ, ਪਰ ਜੀਆਂ ਦੀ ਥੁੜ ਵੀ ਹੋ ਗਈ। ਹੁਣ ਮਹਿੰਗੇ ਦਾ ਮੁੱਲ ਫੇਰ ਵੀ ਕੁਝ ਘਟ ਗਿਆ, ਜਿਵੇਂ ਚਾਂਦੀ ਤੋਂ ਲੋਹਾ। ਪਰ ਕੁਝ ਮੁੱਲ ਮਹਿੰਗੇ ਦਾ ਆਪਣੇ ਨਾਲ ਦੀ ਕਰਕੇ ਸੀ, ਉਹ ਵੀ ਜਹਾਨੋਂ ਚੱਲਦੀ ਬਣੀ। ਹੁਣ ਮਾਪਿਆਂ ਦੇ ਮਹਿੰਗੇ ਦਾ ਮੁੱਲ ਲੋਹੇ ਤੋਂ ਮਿੱਟੀ ਹੋ ਗਿਆ। ਬੱਚਿਆਂ ਸੰਭਾਲ ਨਾ ਕੀਤੀ ਤੇ ਅਖੀਰੀ ਇੱਕ ਦਿਨ ਮਹਿੰਗਾ ਸੱਚੀਓਂ ਮਿੱਟੀ ਹੋ ਗਿਆ। ਅਜਿਹੇ ਮਹਿੰਗੇ ਪਿੰਡਾਂ ਦੀਆਂ ਸੱਥਾਂ 'ਚ ਬਹੁਤ ਨੇ।